Canadian ਖਬਰਨਾਮਾ ਦੇ ਵਿੱਚ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਟੋਰਾਂਟੋ ਦੇ ਕੁਝ ਖੇਤਰਾਂ ਵਿੱਚ ਕਿਰਾਇਆ ਥੋੜਾ ਸਸਤਾ ਹੋ ਰਿਹਾ ਹੈ, ਇਸ ਤਰ੍ਹਾਂ ਦਾ ਇੱਕ ਅਧਿਐਨ ਨਿਕਲ ਕੇ ਸਾਹਮਣੇ ਆ ਰਿਹਾ ਹੈ। ਕਜੀਜੀ ਦੀ ਇੱਕ ਤਾਜ਼ਾ ਰਿਪੋਰਟ ਲਿਬਰਟੀ ਵਿਲੇਜ ਲੰਡਨ ਤੇ ਹੁਰਨੌਰ ਹਾਈਟਸ ਅਤੇ ਹੈਮਿਲਟਨ ਦੇ ਬਿਸੀਲੇ, ਲੈਂਡਸਡੇਲ ਅਤੇ ਸਟਿਪਲੀ ਖੇਤਰਾਂ ਸਮੇਤ ਆਂਢ-ਗੁਆਂਢ ਵਿੱਚ ਕਿਰਾਏ ਦੀਆਂ ਕੀਮਤਾਂ ਵਿੱਚ ਛੋਟੀ ਜਿਹੀ ਕਮੀ ਦਾ ਖੁਲਾਸਾ ਕੀਤਾ ਗਿਆ। ਕਜੀਜੀ ਨੇ ਜਨਵਰੀ ਤੋਂ ਮਾਰਚ ਦੋ ਹਜ਼ਾਰ ਚੌਵੀ ਤੱਕ ਸਾਰੇ ਲੰਮੇ ਸਮੇਂ ਦੇ ਕਿਰਾਏ ਦੀ ਜਾਂਚ ਕੀਤੀ ਅਤੇ ਇੱਕ ਇਸ਼ਤਿਹਾਰ ਵਿੱਚ ਚਾਰ ਸੌ ਅਤੇ ਪੰਦਰਾਂ ਹਜ਼ਾਰ ਦੇ ਵਿਚਕਾਰ ਕਿਰਾਇਆ ਮੰਗਿਆ ਗਿਆ। ਫਿਰ ਪ੍ਰਾਂਤ, ਸ਼ਹਿਰ ਅਤੇ ਬੈੱਡਰੂਮਾਂ ਦੀ ਸੰਖਿਆ ਦੁਆਰਾ ਕਿਰਾਏ ਦੀ ਡੇਟੇ ਨੂੰ ਤੋੜਿਆ ਗਿਆ। ਸਰਵੇਖਣ ਦੇ ਅਨੁਸਾਰ ਲਿਬਰਟੀ ਵਿਲੇਜ ਦਾ ਮਹੀਨਾਵਾਰ ਕਿਰਾਇਆ ਦੋ ਸੌ ਡਾਲਰ ਸਾਲ ਦਰ ਸਾਲ ਘਟਿਆ, ਜਦੋਂ ਕਿ ਲੰਡਨ ਦੇ ਮਾਸਿਕ ਕਿਰਾਏ ਵਿੱਚ ਹੁਰਨੋਰ ਹਾਈਟਸ ਦੇ ਵਿੱਚ ਸਾਢੇ ਚਾਰ ਸੌ ਚਾਰ ਸੌ ਪੰਜ ਦੀ ਕਰੀਬ-ਕਰੀਬ ਕਿਰਾਇਆ ਘਟਿਆ ਅਤੇ ਹੈਮਿਲਟਨ ਦੇ ਮਾਸਿਕ ਕਿਰਾਏ ਤੇ ਬੀਸਲੇ, ਲੈਂਡਸਡੇਲ ਅਤੇ ਸਟਿਪਲੀ ਖੇਤਰਾਂ ਵਿੱਚ ਚਾਰ ਸੌ ਚਾਲੀ ਡਾਲਰ ਦੀ ਕਮੀ ਦੇਖਣ ਨੂੰ ਮਿਲੀ ਹੈ। ਇਸ ਸਾਲ ਦੀ ਕੀਮਤ ਤਿਹਾਈ ਅਤੇ ਟੋਰਾਂਟੋ ਵਿੱਚ ਇੱਕ ਬੇਸਮੈਂਟ ਅਪਾਰਟਮੈਂਟ ਲਈ ਕਿਰਾਏ ਦੀ ਔਸਤ ਕਮੀ ਕਜੀਜੀ ਦੇ ਅਨੁਸਾਰ ਅਠਾਰਾਂ ਸੌ ਡਾਲਰ ਸੀ। ਇੱਕ ਮੁੱਖ ਮੰਜ਼ਿਲ ਦਾ ਅਪਾਰਟਮੈਂਟ ਔਸਤਨ ਦੋ ਹਜ਼ਾਰ ਦੋ ਸੌ ਪੰਜਾਹ ਵਿੱਚ ਅਤੇ ਕੌਂਡੋ ਪੱਚੀ ਸੌ ਡਾਲਰ ਵਿੱਚ ਅਤੇ ਇੱਕ ਘਰ ਤਿੰਨ ਹਜ਼ਾਰ ਡਾਲਰ ਵਿੱਚ ਗਿਆ। ਟੋਰਾਂਟੋ, ਹੈਮਿਲਟਨ ਤੇ ਹੈਲੀਫੈਕਸ ਤੋਂ ਬਾਅਦ ਵੈਨਕੂਵਰ ਕਿਰਾਏ ਦੇ ਹਿਸਾਬ ਨਾਲ ਸਭ ਤੋਂ ਮਹਿੰਗਾ ਸ਼ਹਿਰ ਸੀ। ਕਜ਼ੀਜ਼ੀ ਨੇ ਇਹ ਵੀ ਪਾਇਆ ਕਿ ਟੋਰਾਂਟੋ, ਹੈਲੀਫੈਕਸ ਅਤੇ ਗੁਐਲਫ ਵਰਗੀਆਂ ਥਾਵਾਂ ਤੇ ਦੋ ਰੂਮਮੇਟ ਨਾਲ ਕਿਰਾਏ ਤੇ ਰਹਿਣ ਨਾਲ ਵਿਅਕਤੀ ਨੂੰ ਨੌਂ ਹਜ਼ਾਰ ਤੱਕ ਦੀ ਬਚਤ ਹੋ ਸਕਦੀ ਹੈ। ਟੋਰਾਂਟੋ ਦੇ ਰੀਅਲ ਅਸਟੇਟ ਬ੍ਰੋਕਰ ਬੈਥਨੀ ਕਿੰਗ ਨੇ ਨਾਓ ਟੋਰਾਂਟੋ ਦੇ ਨਾਲ ਜਿੱਥੇ ਗੱਲਬਾਤ ਕੀਤੀ ਅਤੇ ਸ਼ਹਿਰ ਦੇ ਕਿਰਾਏ ਦੀ ਮਾਰਕੀਟ ਵਿੱਚ ਪਿਛਲੇ ਸਾਲ ਦੇ ਅੰਦਰ ਇੱਕ ਮਹੱਤਵਪੂਰਨ ਤਬਦੀਲੀ ਦੱਸੀ ਹੈ ਕਿ ਉਹ ਵੱਡੀ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ, ਜਿਸ ਵਿੱਚ ਵਸਤੂ ਸੂਚੀ ਦੇ ਅੰਦਰ ਕਾਫੀ ਵਾਧੇ ਨਾਲ ਕਿਰਾਏ ਦੀ ਸੂਚੀ ਵਿੱਚ ਵਾਧਾ ਹੋਇਆ। ਕਿਰਾਏ ਦੀ ਸੂਚੀ ਪਿਛਲੇ ਸਾਲ ਦੇ ਮੁਕਾਬਲੇ ਉਣੰਜਾ ਪੁਆਇੰਟ ਤਿੰਨ ਪ੍ਰਤੀਸ਼ਤ ਵਧੀ ਹੈ। ਉਹਨਾਂ ਨੇ ਕਿਹਾ ਕਿ ਫਿਰ ਵੀ ਕਿੰਗ ਦੇ ਅਨੁਸਾਰ ਇੱਕ ਬੈੱਡਰੂਮ ਅਪਾਰਟਮੈਂਟ ਦੀ ਔਸਤ ਕਿਰਾਏ ਦੀ ਕਮੀ ਵਿੱਚ ਸਿਰਫ ਇੱਕ ਪ੍ਰਤੀਸ਼ਤ ਦੀ ਕਮੀ ਆਈ ਹੈ, ਜਦੋਂ ਕਿ ਕੁੱਲ ਅਪਾਰਟਮੈਂਟ ਦੇ ਕਿਰਾਏ ਵਿੱਚ ਪਿਛਲੇ ਸਾਲ ਦੇ ਇਸ ਸਾਲ ਦੇ ਮੁਕਾਬਲੇ ਉੱਨੀ ਪੁਆਇੰਟ ਸੱਤ ਪ੍ਰਤੀਸ਼ਤ ਵਾਧਾ ਹੋਇਆ। ਇਸ ਤੋਂ ਇਲਾਵਾ ਇਕਾਈ ਦੀ ਮਾਰਕੀਟ ਤੋਂ ਜਲਦ ਪ੍ਰਾਪਤ ਕਰਨ ਲਈ ਕੁਝ ਕੀਮਤਾਂ ਦੇ ਅੰਦਰ ਕਟੌਤੀ ਦੇ ਬਾਵਜੂਦ ਕਿੰਗ ਪੁਰਾਣੀਆਂ ਕਿਰਾਏ ਦੀਆਂ ਇਕਾਈਆਂ ਲਈ ਕੀਮਤਾਂ ਦੇ ਵਿੱਚ ਮਹੱਤਵਪੂਰਨ ਗਿਰਾਵਟ ਦੇਖਣ ਦੀ ਉਮੀਦ ਨਹੀਂ ਕਰਦਾ। ਇਹ ਮੁੱਖ ਤੌਰ ਤੇ ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਬਣਾਈਆਂ ਗਈਆਂ ਇਕਾਈਆਂ ਲਈ ਕਿਰਾਏ ਦੇ ਨਿਰੰਤਰ ਨਿਯਮਾਂ ਦੇ ਕਾਰਨ ਹੈ, ਜੋ ਕਿ ਕਿਰਾਏ ਦੇ ਵਾਧੇ ਨੂੰ ਪ੍ਰਤੀ ਸਾਲ ਦੋ ਪੁਆਇੰਟ ਪੰਜ ਪ੍ਰਤੀਸ਼ਤ ਤੱਕ ਸੀਮਤ ਕਰਦਾ ਹੈ। ਬਹੁਤ ਸਾਰੇ ਮਕਾਨ ਮਾਲਕ ਪਹਿਲਾਂ ਹੀ ਇਹਨਾਂ ਨਿਵੇਸ਼ਾਂ ਤੇ ਆਪਣੇ ਚੁੱਕਣ ਦੇ ਖਰਚੇ ਦੀ ਪੂਰਤੀ ਕਰ ਰਹੇ ਨੇ, ਜਿਸ ਨਾਲ ਕੀਮਤਾਂ ਵਿੱਚ ਹੋਰ ਗਿਰਾਵਟ ਆਉਣ ਦੀ ਸੰਭਾਵਨਾ ਦੱਸੀ ਗਈ ਹੈ। ਪਰ ਲਾਈਨ ਦੇ ਹੇਠਾਂ ਚੀਜ਼ਾਂ ਬਦਲ ਸਕਦੀਆਂ ਨੇ, ਉਸਨੇ ਜਾਰੀ ਰੱਖਿਆ, ਕਿਉਂਕਿ ਇਸ ਸਮੇਂ ਅਸੀਂ ਇੰਨਾ ਨਹੀਂ ਕਹਿ ਸਕਦੇ ਕਿ ਇਹ ਦਰਸਾਉਂਦਾ ਹੈ ਕਿ ਨਵੀਂਕਰਨ ਸਪਲਾਈ ਸਿਰਫ ਇੰਨੇ ਲੰਮੇ ਸਮੇਂ ਦੀ ਮੰਗ ਕਾਇਮ ਰੱਖ ਸਕਦੀ ਹੈ। ਕਿੰਗ ਨੇ ਕਿਰਾਏਦਾਰ ਜਾਂ ਇਸ ਤੋਂ ਸ਼ਹਿਰ ਨੂੰ ਪੂਰੀ ਤਰ੍ਹਾਂ ਛੱਡਣ ਜਾਂ ਡਾਊਨਟਾਊਨ ਕੋਰ ਵਿੱਚ ਜਾਣ ਦੀ ਚੋਣ ਕਰਦੇ ਹੋਏ ਦੇਖਿਆ, ਜੋ ਕਿ ਕਹਿੰਦੀ ਹੈ ਕਿ ਟੋਰਾਂਟੋ ਵਿੱਚ ਹੋਣ ਵਾਲੇ ਨਿਰਮਾਣ ਅਤੇ ਆਵਾਜਾਈ ਵਿੱਚ ਰੁਕਾਵਟਾਂ ਦੀ ਮਾਤਰਾ ਦੁਆਰਾ ਚਲਾਇਆ ਜਾਂਦਾ ਹੈ। ਇੱਕ ਰੀਅਲ ਸਟੇਟ ਦੇ ਅਕੋਰਡਿੰਗ ਖੇਤਰ ਦੀਆਂ ਸਰਗਰਮੀਆਂ ਨਾਲ ਉਹ ਕੰਮ ਕਰ ਰਿਹਾ। ਮੈਂ ਦੇਖਿਆ ਹੈ ਕਿ ਜ਼ਿਆਦਾਤਰ ਲੋਕ ਟ੍ਰੈਫਿਕ ਦੇ ਆਉਣ ਜਾਣ ਦੀ ਚੁਣੌਤੀ ਤੋਂ ਬਚਣ ਲਈ ਪੂਰੀ ਤਰ੍ਹਾਂ ਸ਼ਹਿਰ ਤੋਂ ਬਾਹਰ ਜਾਣ ਦਾ ਫੈਸਲਾ ਕਰ ਰਹੇ ਨੇ। ਇਸ ਦੇ ਉਲਟ ਕੁਝ ਕੁ ਲੋਕ ਪੂਰੀ ਤਰ੍ਹਾਂ ਆਉਣ ਜਾਣ ਦੀ ਜ਼ਰੂਰਤ ਨੂੰ ਖਤਮ ਕਰਨ ਲਈ ਡਾਊਨਟਾਊਨ ਕੋਰ ਵਿੱਚ ਰਹਿਣ ਦੀ ਚੋਣ ਕਰ ਰਹੇ ਨੇ। ਤੇ ਉੱਥੇ ਦੱਸ ਦਈਏ ਕਿ ਕਿਰਾਏ ਦੇ ਵਿੱਚ ਵੱਡੀ ਕਮੀ ਕਿਤੇ ਨਾ ਕਿਤੇ ਆਮ ਲੋਕਾਂ ਲਈ ਕਿਤੇ ਨਾ ਕਿਤੇ ਸੁੱਖ ਦਾ ਸਾਹ ਲੈ ਕੇ ਆਉਂਦੀ ਨਜ਼ਰ ਆ ਰਹੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਤਰ੍ਹਾਂ ਚੱਲਣਗੀਆਂ, ਤੁਸੀਂ ਬਣੇ ਰਹੋ aaj news wala ਦੇ ਨਾਲ।